ਭੈਣਾਂ ਦਾ ਪਸੰਦੀਦਾ ਤਿਉਹਾਰ ਰੱਖੜੀ ਆ ਗਿਆ ਜੀ। 2025 ਦੀ ਰੱਖੜੀ ਤੇ ਤੁਹਾਨੂੰ ਲੈ ਕੇ ਆਏ ਆ jamsher ਦੀ ਪੁਰਾਣੀ ਮਸ਼ਹੂਰ ਦੁਕਾਨ ਜੈਕਾਟ ਵਾਲਿਆਂ ਦੀ ਹੱਟੀ ਤੇ ਤੁਹਾਨੂੰ ਲੈ ਕੇ ਚੱਲਦੇ ਆ ਅੰਦਰ। ਬਿਲਕੁਲ ਮੇਨ ਰੋਡ ਦੇ ਉੱਪਰ ਦੁਕਾਨ ਆ, ਮੇਨ ਬੱਸ ਸਟੈਂਡ jamsher ਖਾਸ, ਤੇ ਲੈ ਕੇ ਚੱਲਦੇ ਅੰਦਰ। ਕੁਆਲਿਟੀ 'ਚ ਕਹਿੰਦੇ ਕੋਈ ਵੀ ਸਮਝੌਤਾ ਨਹੀਂ ਹੋਣਾ। ਭੈਣਾਂ ਲਈ ਵਧੀਆ ਵਧੀਆ ਗਰਮੀਆਂ 'ਚ ਪਾਉਣ ਵਾਲੇ ਕਾਟਨ ਦੇ ਸੂਟ ਆ। ਦੁਕਾਨ ਦੇ ਅੰਦਰ ਆਪਾਂ ਆ ਗਏ ਆ। ਬਾਹਰ ਗਰਮੀ ਪੂਰੀ ਪੈਣ ਡਈ ਹੈ ਤੇ ਅੰਦਰ ਪੂਰੀ ਠੰਡ ਆ, ਏਸੀ ਲੱਗੇ। ਮੇਰੀਆਂ ਭੈਣਾਂ ਭਰਾ ਜਿਨ੍ਹਾਂ ਨੇ ਗਿਫਟ ਦੇਣੇ ਆ ਤੇ ਜਿਹਨਾਂ ਨੇ ਲੈਣੇ ਆ, ਉਹ ਪਹੁੰਚਣ ਜ਼ਰੂਰ। ਸੂਟਾਂ ਦੇ ਵਧੀਆ ਵਧੀਆ ਵੈਰਾਈਟੀ ਆਈ ਆ, ਵਧੀਆ ਵਧੀਆ ਕਲਰ ਕਾਟਨ ਦੇ ਸੂਟ ਆ ਗਰਮੀਆਂ ਦੇ ਵਿੱਚ ਭੈਣਾਂ ਨੂੰ ਗਿਫਟ ਦੇਣ ਲਈ। ਤੇ ਭੈਣਾਂ ਪੈ ਜਾਓ ਪੇਸ਼ ਆਪਣੇ ਭਰਾਵਾਂ ਦੇ, ਇਹ ਗਿਫਟ ਲੈਣਾ ਤਾਂ ਜੈਕਟ ਵਾਲਿਆਂ ਦੀ ਹੱਟੀ ਤੋਂ ਹੀ ਲੈਣਾ ਐਤਕੀਂ। ਆਹ ਦੇਖ ਲਓ, ਕਲਰ ਚੈੱਕ ਕਰੋ ਸੂਟਾਂ ਦੇ ਬਾਈ, ਕਾਟਨ ਦੇ, ਪਿਓਰ ਕਾਟਨ, ਐਨ ਵਧੀਆ ਕਲਰ, ਬਿਨਾਂ ਫੇਡ ਹੋਣ ਤੋਂ। ਆਹ ਦੇਖੋ, ਕਲਰ ਤੇ ਕਲਰ ਚੜ੍ਹਿਆ ਪਿਆ ਆ ਤੇ ਰੇਟ ਵਾਜਬ ਬਿਲਕੁਲ। ਆਹ ਦੇਖੋ ਕਲਰ ਕਿੰਨੇ ਸੋਹਣੇ ਸੋਹਣੇ ਆ। ਲਓ ਜੀ, ਪਿੰਕ ਕਲਰ ਦੇ ਫੁੱਲ, ਆਹ ਦੇਖੋ ਮਲਟੀ ਕਲਰ, ਆਹ ਦੇਖੋ ਬਰਾਊਨ, ਆਹ ਚੈੱਕ ਕਰੋ ਕਲਰ। ਪੁੱਤ ਸਾਰੇ ਦਿਖਾ ਦੇ ਕਲਰ, ਉਹ ਦੂਰ ਤੱਕ ਬਹੁਤ ਮਾਲ ਪਿਆ ਆ। ਆਹ ਕੈਮਰਾ ਜਿਹੜਾ ਰੀਲ ਛੋਟੀ ਪੈ ਜਾਣੀ ਆ ਤੇ ਤੁਹਾਨੂੰ ਕਲਰ ਦਿਖਾਉਣੇ ਆ। ਸੂਟ ਇਹ ਤੋਂ ਉੱਪਰਲੇ ਲੈਵਲ ਦੇ ਵੀ ਹੈਗੇ ਆ, ਆਹ ਤੁਹਾਨੂੰ ਦਿਖਾਉਣੇ। ਲਿਆਓ ਭਾਈ, ਦਿਖਾਓ ਜਰਾ ਸੂਟ, ਭੈਣਾਂ ਲਈ ਰੱਖੜੀ ਤੇ ਕੀ ਕੀ ਲੈ ਕੇ ਆਏ ਆ। ਹੋਰ ਲੈ ਚੱਕੋ ਜੀ, ਇਹ ਸਸਤੇ ਭਾਅ ਦੇ ਸੂਟ ਆ, ਇਹ ਸਪੈਸ਼ਲ ਭੈਣਾਂ ਲਈ। ਇਹ ਸਾਡਾ ਸੰਦੀਪ ਕੁੰਦਰਾ ਵੀਰ ਜੈਕਾਟ ਵਾਲਾ ਲੈ ਕੇ ਆਇਆ, ਕਹਿੰਦਾ ਭੈਣਾਂ ਨੂੰ ਐਤਕੀਂ ਸਾਡੇ ਵੱਲੋਂ ਵੀ ਲਾਹਾ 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 ਹੀ ਖਟਾਉਣਾ ਆ। ਚੱਕ ਲੋ ਰੱਖ ਲੋ ਹੋਈ ਪਈ ਆ। ਬਾਈ ਜੀ, ਜਿਹਨੇ ਜਿਹਨੇ ਮੇਰੇ ਭਰਾ ਨੇ ਭੈਣ ਨੂੰ ਕੋਈ ਗਿਫਟ ਕਰਨਾ ਆ, ਸੂਟਾਂ ਦੇ ਵਿੱਚੋਂ ਕਲਰ ਕੰਬੀਨੇਸ਼ਨ ਦੇਖੋ, ਜਿਹੜਾ ਕਲਰ ਕਹੋਗੇ ਉਹ ਤੁਹਾਨੂੰ ਮਿਲੂਗਾ। ਲਾਈਟ ਕਲਰ, ਗੂੜ੍ਹਾ ਕਲਰ, ਆਹ ਦੇਖੋ, ਚੈੱਕ ਕਰੋ। ਮਾਲ ਬਹੁਤ ਆ ਤੇ ਤੁਸੀਂ ਟਾਈਮ ਨਾਲ ਪਹੁੰਚ ਜਾਓ, ਉਹ ਗੱਲ ਨਾ ਹੋਵੇ ਕਿ 8 ਤਰੀਕ ਤੋਂ ਪਹਿਲਾਂ ਪਹਿਲਾਂ ਮਾਲ ਖਤਮ ਹੋਵੇ, ਤੁਸੀਂ 9 9 ਕੇ ਪੁੱਛੋ ਜੀ ਰੱਖੜੀ ਅੱਜ ਆ ਤੇ ਭੈਣ ਲਈ ਸੂਟ ਲੈਣਾ ਆ, ਇਹ ਕੰਮ ਨਾ ਹੋ ਜਵੇ। ਤੇ ਬਾਈ ਆਹ ਸੂਟਾਂ ਦਾ ਢੇਰ ਲੱਗਾ ਪਿਆ, ਦਿਖਾ ਦੇ ਪੁੱਤ, ਜਿਹੜੇ ਇਸ ਤੋਂ ਵਧੀਆ ਵੀ ਆ। ਦੇਖੋ ਪੈਕਿੰਗ ਦੇ ਵਿੱਚ ਸੂਟ ਆ, ਇਹ ਵਧੀਆ ਆ, ਇਹ ਵੀ ਕਾਟਨ ਦੇ ਵਿੱਚ ਵਧੀਆ ਵਧੀਆ ਸੂਟ ਆ। ਤੇ ਕੋਈ ਮੇਰਾ ਭੈਣ ਭਰਾ ਪਿੱਛੇ ਨਾ ਰਹਿ ਜਵੇ। ਬਾਈ ਜੀ ਜਲਦੀ ਜਲਦੀ ਆ ਜਾਓ, ਜੈਕਾਟ ਵਾਲਿਆਂ ਦੀ ਹੱਟੀ, jamsher ਖਾਸ, ਮੇਨ ਬੱਸ ਸਟੈਂਡ।